ਕੰਮ ਨਹੀਂ ਕਰਨਾ, ਇਹ ਕੰਮ ਨਹੀਂ, ਇਹ ਕੰਮ ਨਹੀਂ ਕਰਨਾ।
ਨਾਗਾ ਵੇ ਮੈਨੂੰ ਵਸ ਨਾ ਕਰਿਓ ਨਾਗਾ ਵੇ, ਨਾਗਾ ਵੇ ਮੈਨੂੰ ਵਸ ਨਾ ਵੇ, ਨਾਗਾ ਵੇ ਮੈਨੂੰ ਵਸ ਨਾ ਕਰਿਓ ਨਾਗਾ ਵੇ।
ਨਮਾਓ ਭੈਣੇ, ਹਨਾ, ਪਾਣੀ ਪਾ ਇਹਦੇ ਤੇ, ਨਮਾਓ ਇਹਨੂੰ ਥੋੜਾ ਜਿਹਾ।
Thank you. ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ,
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸ੍ਰੀ ਅਕਾਲ। ਗੱਲ ਤਾਂ ਸੁਣ ਲਾ। ਉਹ ਦੇਖੀ ਮਾਤਾ, ਸਤਿ ਸ੍ਰੀ ਅਕਾਲ। ਮਾਤਾ ਭੱਜ ਨਾ, ਗੱਲ ਤਾਂ ਸੁਣ ਲੈ ਭੈਣੇ। ਉਹ ਭੈਣ ਮੇਰੀ, ਇਹ ਗੱਲ ਤਾਂ ਸੁਣ ਲਾ, ਗੱਲ ਤਾਂ ਸੁਣ ਲਾ, ਉਹ ਗੱਲ ਤਾਂ ਸੁਣ ਲੈ ਭੈਣੇ।
ਬਾਬਾ ਜੀ ਬਸ ਕਰੋ ਬਾਬਾ ਜੀ।
ਭੈਣ ਨੂੰ
ਉਹ ਸਾਡੇ ਦਰਬਾਰ ਕੀ ਹੈ? ਨਹੀਂ ਨਹੀਂ
ਚੱਲ ਸੁੱਚੇ ਪਿੰਡ ਛੱਡ ਕੇ ਆਈਏ ਤੈਨੂੰ, ਸੁੱਚੇ ਪਿੰਡ, ਸੁੱਚੇ ਪਿੰਡ।
ਭੈਣੇ ਆ ਜਾ, ਆ ਜਾ, ਮੈਂ ਮੈਂ ਨਾਲ ਆ ਤੇਰੇ, ਆ ਜਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਆ ਬਾਬਾ ਜੀ, ਇਹ ਬਾਬਾ ਜੀ ਉਹ ਆ ਕ- ਦਿਮਾਗ ਤੋਂ ਮੈਂਟਲੀ ਅਪਸੈਟ ਆ ਤੇ ਇਹਨੂੰ ਪਤਾ ਨਹੀਂ ਲੱਗਦਾ ਕੁਛ ਵੀ। ਇੱਥੇ ਘੁਮਾਰ ਮੰਡੀ ਫਿਰੀ ਜਾਂਦੀ ਆ ਕੱਲੀ ਤੁਰੀ, ਕੁਛ ਨਹੀਂ ਇਹਨੂੰ ਪਤਾ ਲੱਗਦਾ। ਆਹ ਦੇਖੋ ਹੁਣ ਥੱਲੇ ਬੇਸਮੈਂਟ 'ਚ ਵੜ ਗਈ ਆ। ਭੈਣੇ, ਭੈਣੇ, ਉਰੇ ਆ ਜਾ, ਉੱਪਰ ਆ ਜਾ।
ਓਕੇ, ਬੋਲੋ।
ਕਿੱਥੋਂ ਆਏ ਹੋ ਤੁਸੀਂ? ਜਲੰਧਰੋਂ ਆਏ ਹੋ?
Yes, okay, welcome, ਕਰੋ ਸਵਾਗਤ।
ਅੱਛਾ, ਜ- ਜਲੰਧਰ ਤੋਂ ਕਿ- ਕਿ- ਕਿਹੜੀ ਜਗ੍ਹਾ? ਭੈਣੇ ਕਿਹਦਾ ਭੈਣੇ ਦੱਸ ਦੇ,
ਹਾਂ ਭੈਣੇ, ਦੱਸ ਕੀ ਨਾਂ ਤੇਰਾ?
ਪ੍ਰਿਆ।
ਪ੍ਰਿਆ, ਠੀਕ ਹੈ।
ਹਾਂਜੀ, ਪ੍ਰਿਆ।
ਪਿੰਡ ਕਿਹੜਾ ਤੇਰਾ? ਪਿੰਡ?
ਮੈਂ ਗੁਰ- ਗੁਰਦੁਆਰੇ ਆਈ ਹਾਂ ਸਵੇਰ ਦੀ ਮੱਥਾ ਟੇਕਣ।
ਹਾਂ, ਪਿੰਡ ਕਿਹੜਾ ਤੇਰਾ?
ਗੁਰ
ਪਿੰਡ ਦੱਸ ਦੇ, ਦੱਸ ਦੇ, ਪਿੰਡ ਦੱਸ ਦੇ।
ਪਿੰਡ ਕਿਹੜਾ ਤੇਰਾ?
ਸੁੱਚਾ ਪਿੰਡ, ਸੁੱਚਾ ਪਿੰਡ, ਸੁੱਚਾ ਪਿੰਡ।
ਉਹ ਜ਼ਿਲ੍ਹਾ ਕਿਹੜਾ?
ਨਾਂ ਦਾ ਨੀ ਮੈਨੂੰ ਪਤਾ, ਜਿੱਦਾਂ ਮੈਂ ਇਹਨਾਂ ਸਾਈ ਦੇ, ਮੈਨੂੰ ਪਤਾ ਨਹੀਂ, ਮੈਂ ਇਹਨਾਂ ਸਾਈ ਦੇ ਰਹੀ ਹਾਂ।
ਸ਼ਹਿਰ ਕਿਹੜਾ ਪੈਂਦਾ ਤੈਨੂੰ ਸ਼ਹਿਰ? ਭੈਣੇ, ਸ਼ਹਿਰ ਦਾ ਕੀ ਨਾਂ ਜਿੱਥੇ ਤੂੰ ਰਹਿੰਦੀ ਹੈ? ਸ਼ਹਿਰ ਦਾ ਕੀ ਨਾਂ?
ਜਿਹੜਾ ਮੈਂ ਸਾਈ ਦੇ ਰਾਖੀ ਰੱਖਦਾ ਰਿਹਾ ਰੱਬ ਦਾ ਬੰਦਾ, ਰੱਬ ਦਾ
ਸ਼ਹਿਰ ਦਾ ਨਾਂ ਕੀ?
ਉਹ ਦੱਸ ਦੇ ਫਿਰ, ਸ਼ਹਿਰ ਸ਼ਹਿਰ ਦੱਸ ਦੇ,
ਬੰਦਾ, ਰੱਬ ਦਾ ਨਾਂ ਹੈ ਇਸ ਟਾਈਮ ਕੋਲ।
ਠੀਕ ਆ। ਤੇਰੇ ਡੈਡੀ ਦਾ ਕੀ ਨਾਂ?
ਮੇਰਾ ਨਾ ਮਾਂ ਹੈ, ਨਾ ਪਿਓ, ਨਾ ਭਰਾ ਹੈ ਇਸ ਟਾਈਮ।
ਤੇ ਪਹਿਲਾਂ ਜੋ ਡੈਡੀ ਸੀਗਾ ਉਹਦਾ ਕੀ ਨਾਂ ਸੀ?
ਮੈਨੂੰ ਕਿਸੇ ਦਾ ਨਾਂ ਨਹੀਂ ਪਤਾ, ਮੈਨੂੰ ਤੇਰਾ ਨਾਮ ਨਹੀਂ ਪਤਾ।
ਨਾਂ ਦੱਸ ਦੇ।
ਭੈਣੇ, ਡੈਡੀ ਦਾ ਕੀ ਨਾਂ ਸੀ ਤੇਰੇ ਦਾ?
ਆਧਾਰ ਕਾਰਡ।
ਮੇਰੇ ਕੋਲ ਕੁਛ ਵੀ ਨਹੀਂ ਹੈਗਾ, ਮੇਰੇ ਦੁਨੀਆ 'ਚ ਕੋਈ ਨਹੀਂ, ਮਰ ਗਈ ਆ। ਮੇਰੀ ਮਾਂ ਕਿੱਥੇ, ਮੇਰਾ ਪਿਓ?
ਭੈਣੇ,
ਪਿਓ ਬਾਬਾ ਜੀ ਬੈਠੇ ਇਸ ਟਾਈਮ, ਨੂੰ ਲੈ ਕੇ ਆਏ ਵਾਲੇ ਬਾਬਾ ਜੀ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਪਤਾ ਨਹੀਂ ਭੈਣ ਆਪਣੇ ਪਰਿਵਾਰ ਤੋਂ ਵਿਛੜੀ ਹੋਈ ਆ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਹੋ ਸਕਦਾ ਇਹਦੇ ਮਾਂ ਪਿਓ, ਇਹਦੇ ਬੱਚੇ, ਇਹਦੇ ਭੈਣ ਭਰਾ, ਇਹਦਾ ਪਤੀ ਇਹਨੂੰ ਲੱਭਦੇ ਫਿਰਦੇ ਹੋਣ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਾਨੂੰ ਲੁਧਿਆਣੇ ਘੁਮਾਰ ਮੰਡੀ ਤੋਂ ਹੀ ਭੈਣ ਮਿਲੀ ਆ, ਮੋਨਾਲੀਸਾ ਸ਼ੋਰੂਮ ਦੇ ਬਾਹਰ, ਸਿਮਰਨ ਪਗੜੀ ਦੇ ਬਾਹਰ।
ਪਾਣੀ ਲਓ, ਪਾਣੀ ਪਾਣੀ ਨਾ ਕਰੇ ਮੈਨੂੰ ਇਸ ਟਾਈਮ ਪਾਣੀ
ਇਹ ਭੈਣ ਸੜਕ ਤੇ ਸੀਗੀ। ਅੱਜ ਸਵੇਰੇ ਗਰਮੀ ਪੂਰੀ ਤਿੱਖੜ ਦੁਪਹਿਰੇ, ਸਾਰਾ ਦਿਨ ਇਹ ਸੜਕ ਤੇ ਰਹੀ ਆ ਉੱਥੇ।
ਗਰਮ, ਠੰਡਾ ਠੰਡਾ ਠੰਡਾ
ਤੇ ਇਸ ਟਾਈਮ ਹਾਲਤ ਤੁਸੀਂ ਦੇਖ ਸਕਦੇ ਹੋ ਕੀ ਹੈ ਭੈਣ ਦੀ, ਬਹੁਤ ਹੀ ਜ਼ਿਆਦਾ ਅਪਸੈਟ ਆ, ਬਹੁਤ ਹੀ ਜ਼ਿਆਦਾ। ਚੰਗੇ ਘਰ ਦੀ ਕੁੜੀ ਲੱਗਦੀ ਆ, ਬਸ ਆਪਣਿਆਂ ਤੋਂ ਵਿਛੜ ਗਈ ਹੈ ਕਿਤੇ। ਅਪਸੈਟ ਹੋਣ ਦੇ ਕਾਰਨ ਜਾਂ ਤਾਂ ਘਰੋਂ ਨਿਕਲ ਗਈ ਕਿਤੇ, ਜਾਂ ਘਰੋਂ ਆਉਣ ਤੋਂ ਬਾਅਦ ਕੋਈ ਜ਼ਿਆਦਾ ਡਿਪਰੈਸ਼ਨ ਲੈ ਗਈ। ਭੈਣੇ ਗੱਲ ਸੁਣ, ਨਹੀਂ ਐ ਨਹੀਂ ਕਰਨਾ, ਸਿਰ ਨਹੀਂ ਮਰ ਜਾਂਦਾ।
ਮੇਰਾ ਪਿਓ ਤੂੰ ਇਸ ਟਾਈਮ ਖੜਾ।
ਹਾਂ ਬਸ ਬਸ
ਪਾਪਾ ਪਾਪਾ ਪਾਪਾ, ਮੇਰਾ ਪਾਪਾ।
ਬਸ ਠੀਕ ਹੈ ਭੈਣੇ।
ਬੋਲੇ ਸੋਹਣੇ ਹਾਲ, ਸਤਿ ਸ੍ਰੀ ਅਕਾਲ।
ਭੈਣ
ਬੋਲੇ ਸੋਹਣੇ ਹਾਲ।
ਆ ਲੈ ਪੀ
ਆਪਣਾ ਨਾਮ
ਮੇਰੇ ਤੇ ਹੱਥ ਨਾ,
ਲਾ ਪਾਣੀ, ਪੀ ਲਾ ਆ ਠੰਡਾ ਪਾਣੀ ਪੀ ਲਾ,
ਪ੍ਰਿਆ ਦਾ। ਆਲੇ ਫੜ ਪੀਣਾ, ਆਲੇ ਫੜ ਪਾਣੀ ਭੈਣੇ,
ਮੇਰਾ ਸਿਰ
ਆ ਲੈ ਪਾਣੀ ਪੀ
ਆਲੇ ਠੰਡਾ ਪਾਣੀ ਪੀ।
ਨਾ ਛੱਡੀ, ਮੇਰੇ ਸਿਰ ਨਾ ਛੱਡੀ, ਮੈਨੂੰ ਸਰਨਾ ਨਹੀਂ।
ਨਹੀਂ ਛੱਡਦਾ, ਠੰਡਾ ਪਾਣੀ ਪੀ ਲੈ।
ਕੋਈ ਦੋਨਾਂ ਨੇ ਫੜਿਆ, ਦੋਨੇ ਪਿਆਰ ਪਿਆਰ ਟਾਈਮ ਦੋ ਤੀਜਾ ਬੰਦਾ ਨਹੀਂ ਆਏਗਾ।
ਠੀਕ ਹੈ, ਠੰਡਾ ਪਾਣੀ ਪੀ ਫਿਰ, ਠੰਡਾ ਪਾਣੀ।
ਨਹੀਂ ਆਇਆ।
ਠੀਕ ਹੈ ਭੈਣੇ, ਠੰਡਾ ਪਾਣੀ ਪੀ ਲੈ, ਠੰਡਾ ਪਾਣੀ ਪੀ।
ਛੱਡ ਮੈਨੂੰ, ਛੱਡ। ਬੋਲੇ ਸੋਹਣੇ ਹਾਲ, ਸਤਿ ਸ੍ਰੀ ਅਕਾਲ। ਇਸ ਟਾਈਮ ਮੇਰੇ ਪਿਓ ਦਾ ਭਰਾ ਖੜਾ ਹੈ।
waheguru waheguru waheguru. ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਭੈ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭੀ ਸੱਚ।
ਨਾਗਾ ਵੇ ਨਾਗਾ ਵੇ, ਮੈਨੂੰ ਵਸ ਨਾ ਕਰਿਓ ਨਾਗਾ ਵੇ, ਨਾਗਾ ਵੇ, ਮੈਨੂੰ ਵਸ ਨਾ ਕਰਿਓ ਨਾਗਾ ਵੇ, ਨਾਗਾ ਵੇ, ਨਾਗਾ ਵੇ, ਮੈਨੂੰ ਵਸ ਨਾ ਕਰਿਓ ਨਾਗਾ ਵੇ, ਨਾਗਾ ਵੇ, ਮੈਨੂੰ ਵਸ ਨਾ ਕਰਿਓ ਨਾਗਾ ਵੇ, ਨਾਗਾ ਵੇ, ਮੈਨੂੰ ਵਸ ਨਾ ਕਰੀ ਨਾਗਾ ਵੇ, ਨਾਗਾ ਵੇ, ਨਾਗਾ ਵੇ, ਮੈਨੂੰ ਵਸ ਨਾ ਕਰੀ ਨਾਗਾ ਵੇ, ਨਾਗਾ ਵੇ, ਮੈਨੂੰ ਵਸ ਨਾ ਕਰਿਓ ਨਾਗਾ ਜੀ, ਨਾਗਾ ਜੀ, ਨਾਗਾ ਜੀ, ਮੈਨੂੰ ਵਸ ਨਾ ਕਰਿਓ ਨਾਗਾ ਜੀ।
ਕੰਮ ਨਹੀਂ ਕਰਨਾ, ਇਹ ਕੰਮ ਨਹੀਂ, ਇਹ ਕੰਮ ਨਹੀਂ ਕਰਨਾ।
ਨਾਗਿਨ ਬੜੀ ਵੱਡੀ ਤਗੜੀ ਨਾਗਿਨਾ, ਨਾਗਿਨੇ ਨਾਗਿਨ ਰੂਪ ਬੜੇ ਤਾਰੇ ਨਾਗਿਨ। ਇਸ ਟਾਈਮ ਨਾਗਿਨ ਪੁੱਛ ਨਹੀਂ ਸਕਦੇ ਕਿੱਥੇ ਆ, ਕਿਹੜਾ ਪਿੰਡ ਕਿਹੜਾ ਸ਼ਹਿਰ ਨਾਗਣੀ ਦਾ। ਨਾਗਾ ਵੇ ਨਾਗਾ ਵੇ, ਮੈਨੂੰ ਵਸ ਨਾ ਕਰਿਓ ਨਾਗਾ ਵੇ, ਨਾਗਾ ਵੇ, ਮੈਂ ਵਸ ਨਹੀਂ ਹੁੰਦੀ ਨਾਗਣੀ ਆ, ਬੜੀ ਤਗੜੀ ਨਾਗਣੀ, ਵੱਡੀ ਨਾਗਣੀ ਆ। ਨਾਗਾ ਵੇ ਨਾਗਾ ਵੇ, ਮੈਨੂੰ ਵਸ ਨਾ ਕਰੀ ਨਾਗ। ਜਿੱਥੇ ਵੀ ਗਈ ਆ ਚੀਜ਼ਾਂ ਹੀ ਸੁੱਟੀਆਂ ਬਾਬਾ ਜੀ ਨੇ। ਕਿਉਂ ਬਾਬਾ ਜੀ ਬੈਠੇ ਆ ਇਸ ਟਾਈਮ।
ਨਾ ਭੈਣੇ ਬਸ ਹੁਣ ਚੁੱਪ ਕਰ ਜਾ, ਹੁਣ ਸ਼ਾਂਤ ਹੋ ਜਾ, ਸ਼ਾਂਤ ਹੋ ਜਾ ਹੁਣ ਬਸ। waheguru ਦਾ ਨਾਮ ਲੈ। waheguru ਸਤਿ ਸ੍ਰੀ ਅਕਾਲ।
ਬੋਲੇ ਸੋਹਣੇ ਹਾਲ, ਸਤਿ ਸ੍ਰੀ ਅਕਾਲ।
waheguru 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 waheguru.
ਨਾਗਣੀ ਨਾਗਣੀ ਨਾਗਣੀ, ਵੱਡੀ ਤਗੜੀ ਨਾਗਣੀ ਆ ਗਈ ਇਸ ਟਾਈਮ। ਬਾਬਾ ਜੀ ਮਿਹਰ ਕਰਦੇ ਆ, ਜਿੱਥੇ ਨਾਗਣੀ ਜਾਵੇ ਡਸ ਲੈਂਦੀ ਆ ਨਾਗਾਂ ਨੂੰ, ਨਾਗਾਂ ਨੂੰ, ਨਾਗਾਂ ਨੂੰ। ਆ ਆ
ਇਹਨੂੰ ਨਮਾਓ ਭੈਣੇ, ਹਨਾ, ਪਾਣੀ ਪਾਓ ਇਹਦੇ ਸਿਰ ਤੇ, ਨਮਾਓ ਇਹਨੂੰ ਥੋੜਾ ਜਿਹਾ।
ਵਾਲੇ ਕਿਸੇ ਥਾਂ ਦੇ ਕੁੱਤੇ ਦੱਲੇ ਬਿੱਲੇ। ਹਾਂ,
ਚੱਲ ਭੈਣੇ ਨਾ ਉੱਠ ਖੜੀ ਹੋ, ਨਾ ਕੱਪੜੇ ਬਦਲ ਤੇ ਬਸ
ਹੋਰ ਬਾਬਾ ਜੀ ਦੱਸੋ, ਮੇਰਾ ਭਰਾ ਕੀ ਕਹਿੰਦਾ ਇਸ ਟਾਈਮ?
ਬਸ ਠੀਕ ਆ, ਜਿਵੇਂ ਕਹਿੰਦੇ ਉਵੇਂ ਕਰ ਲਾ, ਠੀਕ ਆ।
ਛੋੜ ਲੈ, ਉੱਤੇ ਬਣਾ ਦਾਂਗੇ ਰਿਕਾਰਡਿੰਗ ਲਾ ਕੇ।
ਤੂੰ ਵੇਖ ਲੈ, ਮੈਂ ਤਾਂ ਤੇਰੇ ਨਾਲ ਰਹੀ ਸਾਰੀ ਦਿਹਾੜੀ, ਹੁਣ ਤੈਨੂੰ ਪਤਾ ਹੋਈ ਸੀ ਕਿੱਥੇ।
ਠੀਕ ਹੈ,
ਦੋ ਮਿੰਟ ਬਾਹਰ ਬਹਿ ਜਾਂਦੇ, ਆਪਾਂ ਨਹਾ ਲੈਂਦੇ ਆ।
ਜੈ ਮਾਤਾ ਦੀ।
ਠੀਕ ਹੈ ਭੈਣੇ।
ਦੋ ਮਿੰਟ ਬਾਹਰ ਬੈਠ ਜਾਂਦੇ ਆ।
ਆਓ ਸੋ ਛਾਪ ਸਿੱਟ ਤੇ ਥੱਲੇ
ਨਹੀਂ, ਇਹ ਬਾਬਾ ਜੀ ਇੱਥੇ ਬੈਠੇ ਆ, ਕੋਈ ਨਿਸ਼ਾਨ ਅਸੀਂ ਸੋਨੇ ਚਾਂਦੀ ਨੂੰ ਪਿਆਰ ਨਹੀਂ ਕੀਤਾ, ਚੀਜ਼ ਰਹਿਣ ਦੇ ਇਸ ਟਾਈਮ।
ਨਾ ਮੇਰੀ ਭੈਣ ਐ ਨਹੀਂ ਸਿੱਟਣੇਗੀ। ਚੱਲ ਠੀਕ ਹੈ, ਪਈ ਰਹਿਣ ਦੇ, ਪਈ ਰਹਿਣ।
ਬਾਬਾ ਜੀ ਜਿੱਥੇ ਬੈਠੇ ਆ, ਇਹ ਬਾਬਾ ਜੀ ਨਾਲ ਖੜੇ।
ਮੈਂ ਐ- ਉਹ ਮੈਂ ਉੱਤੇ ਹੱਥ ਨਹੀਂ ਲਾਉਣਾ, ਮੈਂ ਉਹਨੂੰ ਮੈਂ ਨਹੀਂ ਕਰਦਾ ਟੱਚ, ਨਹੀਂ ਟੱਚ ਲਾਉਂਦਾ, ਨਹੀਂ ਕਰਦਾ ਟੱਚ।
ਨਹੀਂ, ਟੱਚ ਨਾ ਕਰਿਓ, ਨਹੀਂ ਹੱਥ ਲਾਣਾ ਇਸ ਟਾਈਮ।
ਮੈਂ ਤਾਂ ਇਹ ਚੀਜ਼ਾਂ ਨੂੰ ਅੱਗ ਲਾਨੀ ਆ। ਧਰਤੀ ਮਾਂ, ਧਰਤੀ ਮਾਂ, ਧਰਤੀ ਮਾਂ, ਜਿਹੜਾ ਆਪਣੀ ਮਾਂ ਦੀ ਸੇਵਾ ਕਰੇ, ਜਿਹੜਾ ਆਪਣੀ ਮਾਂ ਦੀ ਸੇਵਾ ਕਰੇ। ਧਰਤੀ ਮਾਂ ਇਸ ਟਾਈਮ ਪਾਣੀ ਮੰਗਦੀ ਆ।
ਟੀਕਾ ਲਾ ਕੇ ਉੱਥੇ ਪਾ ਦੇ।
ਮਰ ਗਈ ਮੇਰੀ ਮਾਂ ਪਾਣੀ ਤੋਂ, ਪਾਣੀ ਤੋਂ।
ਬਾਈ ਨੂੰ ਐਂਟਰੀ ਪਵਾ ਕੇ ਜੀ।
ਦੱਸ ਦੇ ਮੈਨੂੰ, ਇਹ ਤੰਗ ਕਰਦੀ ਤੈਨੂੰ?
ਨਹੀਂ, ਮੇਰੇ ਪਿਓ ਛੋਣਾ ਛੋਣਾ ਪਾਪਾ, ਪਾਪਾ, ਪਾਪਾ।
ਠੀਕ ਆ, ਠੀਕ। ਨਾ ਲਾ, ਨਾ ਲਾ ਫਿਰ, ਚੱਲ ਚੱਲ, ਨਾ ਲਾ ਪਹਿਲਾਂ।
ਨਹੀਂ, ਮੈਂ ਨਹਾਉਣਾ ਨਹੀਂ ਬਾਬਾ।
ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਹੈ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਭੈਣ ਸਾਨੂੰ ਕੱਲ ਘੁਮਾਰ ਮੰਡੀ ਇਲਾਕਾ ਜਿਹੜਾ ਲੁਧਿਆਣੇ, ਉੱਥੋਂ ਮਿਲੀ। ਪੂਰੀ ਗਰਮੀ ਦੇ ਵਿੱਚ ਸਾਰਾ ਦਿਨ ਇਹ ਸੜਕਾਂ ਤੇ, ਉੱਥੇ ਦੁਕਾਨਾਂ ਦੇ ਮੂਹਰੇ ਇਦਾਂ ਸਿਰ ਹਿਲਾਉਂਦੀ ਘੁੰਮਦੀ, ਬਹੁਤ ਹੀ ਜ਼ਿਆਦਾ ਅਪਸੈਟ ਸੀ ਵਿਚਾਰੀ। ਆਪਣੇ ਬਾਰੇ ਕੁਝ ਵੀ ਨਹੀਂ ਦੱਸ ਰਹੀ, ਆਪਣਾ ਨਾਮ ਵੀ ਨਹੀਂ ਦੱਸ ਰਹੀ। ਜੇ ਦੱਸ ਰਹੀ ਹੈ ਤਾਂ ਕਿਤੇ ਪ੍ਰਿਆ ਕਹਿੰਦੀ ਆ, ਕਿਤੇ ਕਹਿੰਦੀ ਮੈਂ ਵੈਸ਼ਨੋ ਦੇਵੀ ਮਾਤਾ ਮਾਂ, ਕਿਤੇ ਕਹਿੰਦੀ ਮੈਂ ਚਿੰਤਪੁਰਨੀ ਮਾਤਾ ਮਾਂ। ਮਤਲਬ ਦਿਮਾਗੀ ਸੰਤੁਲਨ ਠੀਕ ਨਹੀਂ ਭੈਣ ਦਾ। ਜੇ ਆਪਾਂ ਸਾਰੇ ਰਲ ਕੇ ਕੋਸ਼ਿਸ਼ ਕਰੀਏ ਇਸ ਭੈਣ ਦਾ ਘਰ ਲੱਭਣ ਵਾਸਤੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ, ਤਾਂ ਇਸ ਭੈਣ ਦਾ ਘਰ ਪਰਿਵਾਰ ਲੱਭ ਸਕਦਾ। ਹੋ ਸਕਦਾ ਇਹਦੇ ਨਿੱਕੇ ਨਿੱਕੇ ਬੱਚੇ ਇਹਨੂੰ ਲੱਭਦੇ ਫਿਰਦੇ ਹੋਣ ਆਪਣੀ ਮਾਂ ਨੂੰ। ਇਹਦੇ ਭਰਾ, ਇਹਦੇ ਮਾਂ-ਬਾਪ, ਭੈਣ ਦੇ ਪਰਿਵਾਰਕ ਮੈਂਬਰ ਇਹਦੇ ਲਈ ਟੈਨਸ਼ਨ ਦੇ ਵਿੱਚ ਹੋਣ ਵੀ ਸਾਡੀ ਧੀ ਕਿੱਥੇ ਗਈ, ਜਾਂ ਸਾਡੀ ਭੈਣ ਕਿੱਥੇ ਗਈ, ਜਾਂ ਸਾਡੀ ਮਾਂ ਕਿੱਥੇ ਗਈ। ਤੇ ਆਪਾਂ ਜੇ ਇੱਕ ਛੋਟਾ ਜਿਹਾ ਕਾਰਜ ਕਰੀਏ ਵੀਡੀਓ ਨੂੰ ਸ਼ੇਅਰ ਕਰਨ ਦਾ, ਤਾਂ ਇਹਨੂੰ ਆਪਣਿਆਂ ਤੱਕ ਪਹੁੰਚਾਉਣ ਦੇ ਵਿੱਚ ਭੈਣ ਨੂੰ ਮਦਦ ਕਰ ਸਕਦੇ ਹਾਂ। ਤੇ ਜੇ ਕੋਈ ਵੀਰ ਭਰਾ ਪਹਿਚਾਣਦਾ ਵਾ ਭੈਣ ਦੇ ਚਿਹਰੇ ਨੂੰ, ਤੇ ਉਹ ਵੀ ਸਾਡੇ ਹੇਠਾਂ ਦਿੱਤੇ ਨੰਬਰਾਂ ਤੇ ਸੰਪਰਕ ਕਰੋ ਜੀ। ਬਹੁਤ ਸ਼ੁਕਰੀਆ ਸਾਰਿਆਂ ਦਾ ਜੀ। waheguru ਜੀ ਕਾ ਖਾਲਸਾ, waheguru ਜੀ।